ਇਸ ਹਲਕੇ ਪਾਇਲ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੌਜੂਦਾ ਮੈਂਬਰ ਸਾਹਿਬਾਨ ਨੇ ਬੜੇ ਲੰਮੇ ਸਮੇਂ ਤੋਂ, ਉਹਨਾਂ ਨੇ ਪ੍ਰੈਸ ਨਾਲ ਗੱਲ ਕਰਦਿਆਂ ਬਹੁਤ ਬੇਤੁਕੇ, ਬੇਹੂਦੇ ਤੇ ਮਨ ਘੜਤ ਇਲਜ਼ਾਮ ਲਾਏ ਨੇ, ਜਿਨ੍ਹਾਂ ਦਾ ਨਾ ਕੋਈ ਆਧਾਰ ਹੈ ਤੇ ਨਾ ਹੀ ਜਿਨ੍ਹਾਂ 'ਚ ਕੋਈ ਸੱਚਾਈ ਹੈ। ਮੈਂ ਉਹਨਾਂ ਦਾ ਜਵਾਬ ਦੇਣ ਵਾਸਤੇ ਔਰ ਉਹਨਾਂ ਦੀ ਹੁਣ ਤੱਕ ਦੀ ਕੀ ਕਾਰਗੁਜ਼ਾਰੀ ਆ, ਉਹ ਕਿੱਥੇ ਖੜੇ ਨੇ, ਉਹ ਕਿੰਨੇ ਕੁ ਪਾਣੀ 'ਚ ਨੇ ਔਰ ਉਹਨਾਂ ਦਾ ਹਾਲਾਤ ਕੀ ਨੇ, ਉਹ ਸਾਰਾ ਦੱਸਣ ਵਾਸਤੇ ਤੁਹਾਨੂੰ ਸਾਰਿਆਂ ਨੂੰ ਤਕਲੀਫ ਦਿੱਤੀ ਹੈ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਉਹ ਕਹਿੰਦੇ ਨੇ ਵੀ ਬਾਰ-ਬਾਰ ਪਾਰਟੀਆਂ ਬਦਲੀਆਂ ਤੁਸੀਂ?
ਹਾਂਜੀ, ਮੈਂ ਕਹਿਣਾ ਚਾਹੁੰਦਾ ਜੀ ਵੀ ਉਹਨਾਂ ਨੇ ਇਹ ਇਲਜ਼ਾਮ ਪਹਿਲਾਂ ਲਾਇਆ ਤੇ ਸਵਾਲ ਵੀ ਤੁਸੀਂ ਚਲੋ ਪਹਿਲਾਂ ਸੁੱਖ ਨਾਲ ਉਹੀ ਪੁੱਛ ਲਿਆ ਵੀ ਇਹਨਾਂ ਨੇ ਵਾਰ-ਵਾਰ ਪਾਰਟੀਆਂ ਬਦਲੀਆਂ। ਮੈਂ ਉੱਨੀ ਸੌ ਅਠਾਨਵੇਂ ਚ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਉਹਨਾਂ ਦੇ ਰਾਹੀਂ ਸ਼੍ਰੋਮਣੀ ਅਕਾਲੀ ਦਲ ਚ ਦਾਖਲ ਹੋਇਆ ਔਰ ਕੋਈ ਵਿਅਕਤੀ ਤੁਹਾਨੂੰ ਜਹਾਨ ਤੇ ਇਹੋ ਜਿਹਾ ਨਹੀਂ ਮਿਲੇਗਾ ਜਿਹੜਾ ਆਪਦੇ ਸਿਆਸੀ ਮੁਰਸ਼ਦ ਦੇ ਇਸ ਜਹਾਨ ਤੋਂ ਜਾਣ ਤੋਂ ਵੀਹ ਸਾਲ ਬਾਅਦ ਵੀ ਉਸੇ ਦੇ ਦਰਸਾਏ ਰਾਹ ਤੇ ਤੁਰਨ ਦਾ ਯਤਨ ਕਰਦਾ ਹੋਵੇ। ਮੈਂ ਉਹ ਅੱਜ ਉਹਨਾਂ ਨੂੰ ਵੀਹ ਤੋਂ ਇੱਕੀ ਵਰ੍ਹੇ ਹੋ ਗਏ ਦੁਨੀਆ ਛੱਡਿਆਂ। ਮੈਂ ਅਠਾਨਵੇਂ 'ਚ ਉਹਨਾਂ ਦੇ ਰਾਹੀਂ ਅਕਾਲੀ ਬਣਿਆ ਔਰ ਅੱਜ ਵੀ ਮੈਂ ਜਥੇਦਾਰ ਗੁਰਚਰਨ ਸਿੰਘ ਟੌਹੜੇ ਦੇ ਉਸੇ ਦੀ ਲਾਟ ਪਿੱਛੇ ਉਹਦੀ ਰੋਸ਼ਨੀ 'ਚ ਤੁਰਨ ਦਾ ਯਤਨ ਕਰਦਾ ਔਰ ਉਸੇ ਅੱਗ 'ਚ ਮੱਚ ਰਿਹਾ ਔਰ ਉਹਦੀ ਕੀਮਤ ਵੀ ਚੁਕਾ ਰਿਹਾ ਕਿਤੇ ਨਾ ਕਿਤੇ। ਮੈਂ ਪਹਿਲੇ ਦਿਨ ਅਕਾਲੀ ਸੀ, ਮੈਂ ਵਿਚਾਰਧਾਰਕ ਤੌਰ ਤੇ ਅੱਜ ਵੀ ਅਕਾਲੀ ਹਾਂ ਔਰ ਮੈਂ ਜਿੱਦਣ ਇਹ ਸੰਸਾਰ ਤੋਂ ਜਾਊਂਗਾ ਉਸ ਦਿਨ ਵੀ ਅਕਾਲੀ ਹੋਊਂਗਾ। ਜੇ ਉਹਨਾਂ ਕੋਲੇ ਮੇਰੇ ਕਿਸੇ ਪਾਰਟੀ 'ਚ ਜਾਣ ਦਾ ਸਬੂਤ ਹੈ ਤਾਂ ਉਹ ਪੇਸ਼ ਕਰਨ। ਹਾਂ, ਮੈਂ ਇੱਕ ਗੱਲ ਕਹਿ ਸਕਦਾ, ਜਥੇਦਾਰ ਟੌਹੜਾ ਦੇ ਜਾਣ ਤੋਂ ਬਾਅਦ ਪਾਰਟੀ ਦੇ ਅੰਦਰ ਮੈਂ ਢੀਂਡਸਾ ਸਾਹਿਬ ਦੇ ਧੜੇ 'ਚ ਰਿਹਾ ਔਰ ਉਹ ਮੈਂ ਜਦੋਂ ਕਿਤੇ ਅਸੀਂ ਪਾਰਟੀ ਤੇ ਕਾਬਜ ਇੱਕ ਪਰਿਵਾਰ ਦੇ ਖਿਲਾਫ ਕੋਈ ਗੱਲ ਕੀਤੀ, ਕੋਈ ਖੁੱਲ੍ਹ ਕੇ ਉਹਨਾਂ ਦੇ ਖਿਲਾਫ ਆਇਆ ਸੀ, ਉਹਦਾ ਸਾਥ ਦਿੱਤਾ ਕੇਵਲ ਸਿਧਾਂਤਕ ਕਾਰਨਾਂ ਕਰਕੇ। ਔਰ ਮੈਂ ਮਾਨਯੋਗ ਮੈਂਬਰ ਸਾਹਿਬ ਨੂੰ ਜਿਹੜੇ ਬੁਖਲਾਏ ਹੋਏ ਨੇ, ਉਹਨਾਂ ਦੀ ਤੜਫਾਹਟ, ਉਹਨਾਂ ਦੀ ਬੁਖਲਾਹਟ, ਔਰ ਮੈਂ ਤਾਂ ਇਹ ਕਹੂੰਗਾ ਵੀ ਉਹ ਆਪਣੇ ਆਪ ਨਹੀਂ ਬੋਲੇ, ਉਹ ਬੁਲਾਏ ਗਏ ਨੇ, ਕਿਉਂਕਿ ਉਹ ਇੰਨੇ ਜੋਗੇ ਨਹੀਂ ਵੀ ਬੋਲਣ। ਪਹਿਲਾਂ ਤਾਂ ਉਹ ਹੋਰਾਂ ਦੇ ਮੋਢਿਆਂ ਤੇ ਧਰਦੇ ਫਿਰਦੇ ਸੀ, ਹੁਣ ਜਦੋਂ ਪਤਾ ਲੱਗਿਆ ਵੀ ਜਦੋਂ ਮਾਣ ਸਨਮਾਨ ਦਾ ਸਮਾਂ ਸੀ ਮੈਂ, ਹੁਣ ਜਦੋਂ ਲੋਕਾਂ ਨੇ ਇਮਤਿਹਾਨ ਦਾ ਸਮਾਂ, ਲੋਕਾਂ ਨੇ ਸਵਾਲ ਕਰਨੇ ਨੇ, ਹੁਣ ਉਹ ਹੋਰਾਂ ਨੂੰ ਟਿਕਾਉਂਦੇ ਫਿਰਦੇ, ਜਦੋਂ ਸਾਰੇ ਭੱਜ ਗਏ ਫਿਰ ਉਹ ਉਹਨਾਂ ਦਾ ਤਾਜ਼ਾ ਤਾਜ਼ਾ ਗੱਠਜੋੜ ਹੋਇਆ। ਮੈਨੂੰ ਇਹ ਗੱਲ ਦਾ ਪਤਾ ਲੱਗਿਆ, ਹੋਇਆ ਵੀ ਉਹਨਾਂ ਲੋਕਾਂ ਨਾਲ ਹੈ ਜਿਹੜੇ ਸ਼੍ਰੋਮਣੀ ਕਮੇਟੀ ਤੋਂ ਹਜ਼ਾਰਾਂ ਲੱਖਾਂ ਲਾਭ ਲੈ ਕੇ ਫਿਰ ਉਸੇ ਸਿੱਖਾਂ ਦੀ ਸੰਸਥਾ ਦੇ ਖਿਲਾਫ ਜ਼ਹਿਰ ਉਗਲਦੇ ਰਹੇ ਔਰ ਇਹੋ ਸੰਸਥਾ ਤੋਂ ਮਾਣ ਪ੍ਰਾਪਤ ਕਰਦੇ ਰਹੇ। ਅੱਜ ਆਪਣੀ ਉਹ ਸੰਸਥਾ ਦੇ ਖਿਲਾਫ ਜ਼ਹਿਰ ਉਗਲਣ ਵਾਲੇ ਲੋਕਾਂ ਦੇ ਨਾਲ ਗੱਠਜੋੜ ਕਰਕੇ ਇਹ ਬੁਲਾਏ ਗਏ ਨੇ। ਔਰ ਦੂਜੀ ਗੱਲ ਇਹ ਆ ਵੀ ਇਹਨਾਂ ਨੇ ਕੀ ਕੀਤਾ, ਇਹਨਾਂ ਦੀ ਕੀ ਕਾਰਗੁਜ਼ਾਰੀ ਆ। ਮੈਂ ਤਾਂ ਸਿਧਾਂਤਕ ਤੌਰ ਤੇ ਜੇ ਕੋਈ ਵਿਅਕਤੀ ਕਾਬਜ ਧੜੇ ਦੇ ਖਿਲਾਫ ਸਿਧਾਂਤਕ ਅਵਗਿਆ ਦੇ ਖਿਲਾਫ ਬੋਲਦਾ, ਮੈਂ ਉਹਦਾ ਸਾਥ ਦਿੰਦਾ, ਭਾਵੇਂ ਉਹ ਢੀਂਡਸਾ ਸਾਹਿਬ ਹੋਣ, ਟੌਹੜਾ ਸਾਹਿਬ ਹੋਣ। ਲੇਕਿਨ ਮੈਨੂੰ ਇਹ ਮਾਨਯੋਗ ਮੈਂਬਰ ਸਾਹਿਬ ਇਹ ਦੱਸਣ ਵੀ ਤੁਸੀਂ ਪਹਿਲਾਂ ਤਾਂ ਗਰਚਾ ਭਰਾਵਾਂ ਦੇ ਨਾਲ ਲੱਗੇ, ਫਿਰ ਤੁਸੀਂ ਮਹੇਸ਼ਿੰਦਰ ਗਰੇਵਾਲ ਨਾਲ ਲੱਗੇ, ਫਿਰ ਤੁਸੀਂ ਅਟਵਾਲਾਂ ਦਾ ਲੜ ਫੜਿਆ, ਹੁਣ ਤੁਸੀਂ ਸਾਰਿਆਂ ਨੂੰ ਛੱਡ ਕੇ ਆਪਣਾ ਸਰਨਜੀਤ ਸਿੰਘ ਢਿੱਲੋਂ ਦੇ ਖਾਤੇ ਪਏ ਹੋਏ ਹੋ ਕੇਵਲ ਨਿੱਜੀ ਲਾਭਾਂ ਲਈ। ਅਸੀਂ ਤਾਂ ਜੇ ਪਾਰਟੀ ਦੇ ਅੰਦਰ ਕਿਸੇ ਧੜੇ ਦਾ ਸਾਥ ਦਿੱਤਾ, ਸਿਧਾਂਤਕ ਅਵਗਿਆ ਦੇ ਕਾਰਨ ਕੀਤਾ, ਇਹ ਤਾਂ ਨਿੱਜੀ ਲਾਭ ਲੈਣ ਲਈ ਗਏ ਹੋਏ ਨੇ ਜੀ। ਇਹ ਉਹਨਾਂ ਨੂੰ ਮੇਰਾ ਜਵਾਬ ਹੈ। ਮੈਂ ਅਕਾਲੀ ਸੀ, ਅਕਾਲੀ ਹਾਂ ਤੇ ਅਕਾਲੀ ਸੰਸਾਰ ਤੋਂ ਜਾਊਂਗਾ, ਜਾਂ ਦੱਸਣ ਕਿਹੜੀ ਪਾਰਟੀ ਸ਼ਾਮਲ ਹੋਇਆ।